ਮੈਂ ਕੋਸ਼ਿਸ਼ ਨਹੀਂ ਜੇ ਬਤਾਉਗੀ ਕਹਿਣਾ ਆ ਕੀ ਨਹੀਂ ਮੇਰਾ ਬੇੜਾ ਲੋਚੀਤ ਹੋਇਆ ਦੇਸ਼ ਦੇ ਬਦਲੇ ਚਲੋ ਬਹੁਤ ਵਧੀਆ ਕਿੰਨਾ ਕ ਮਾਣ ਹੈ ਆਪਣੇ ਪੁੱਤ ਨੂੰ ਬਹੁਤ ਮਾਣ ਹੈ ਆ ਵੀ ਚਲੋ ਦੁਨੀਆਂ ਤੇ ਨਾਂ ਕਰਕੇ ਕੀ ਆ ਬਾਤ ਦਾ ਬੜੀ ਚੀਤ ਉਹ ਪਾਰਕ ਚੋਂਦੇ ਜੇ ਪੁੱਤ ਦੀ ਯਾਦ ਆ ਹਾਂ ਬੜੀ ਯਾਦ ਆਉਂਦੀ ਹੈ ਪਿਓ ਦਾ ਕਿ ਸੇਵਾ ਕਰਦੇ ਹੁੰਦੇ ਸੀਗੇ ਬੂਟਿਆਂ ਨੂੰ ਪਾਣੀ ਪਾਉਂਦੇ ਨਾਲ ਨਮਸ਼ਕਾਰ ਕਰਦੇ ਸੀ ਵੀ ਆਪਣੇ ਬੇੜੇ ਜਾਤਿਕ ਤੇ ਭੁੱਲਦੀ ਨਹੀਂ ਜੀ ਅੱਜ 25 ਸਾਲ ਹੋ ਗਏ ਨੇ ਹਾਂਜੀ ਇੰਨੀ ਆ ਖਜਾਦਾਂ ਨੇ ਅੱਜ ਬਹੁਤ ਜ਼ਿਆਦਾ ਆ ਭੁੱਲਦੇ ਹੀ ਨਹੀਂ ਜਦੋਂ ਮਰਤ ਮੰਗੀ ਉਹਦੋਂ ਭੁੱਲ ਜਾਣਾ ਹੈ ਅੱਜ ਤੇ ਸਾਡੇ ਸ਼ਹੀਦ ਕਾਰਗਿਲ ਦੇ ਦੌਰਾਨ ਜਿਹੜੀ ਆਪਣੇ ਕਾਰਗਿਲ ਲੜਾਈ ਦੇ ਦੌਰਾਨ ਸ਼ਹੀਦ ਹੋਏ ਪ੍ਰਵੀਨ ਕੁਮਾਰ ਜੀ ਤੁਸੀਂ ਉਹਨਾਂ ਨੂੰ ਸਰਦਾਰਨੀ ਦੇਖ ਕਰਨ ਆਏ ਸੀ ਬਹੁਤ ਔਖਾ ਟਾਈਮ ਸੀਗਾ ਉਹਨਾਂ ਦੇ ਮਾਤਾ ਜੀ ਨੇ ਸਾਡੇ ਨਾਲ ਲੈ ਉਹਨਾਂ ਦੀ ਯਾਦ ਚ ਇਥੇ ਸ਼ਹਿਰ ਵਾਸੀਆਂ ਨੇ ਇੱਥੇ ਪਾਰਕ ਵੀ ਬਣਾਇਆ ਹੋਇਆ ਕਿ ਜਿਹੜੀ ਸੱਚੀ ਅਛਰਦਾਂ ਕੀ ਦੇਣ ਵਾਸਤੇ ਅਸੀਂ ਉਹਨਾਂ ਨੂੰ ਇੱਥੇ ਪਾਰਕ ਦੇ ਵਿੱਚ ਬੂਟੇ ਵੀ ਲਗਾਏ ਲੈ ਅੱਜ ਤਾਂ ਕਿ ਜਿਹੜਾ এনਵਾਇਰਨਮੈਂਟ ਦਾ ਵਿਤਿਆਨ ਉਹ ਵੇ ਤੋਂ ਉਹਨਾਂ ਨੂੰ ਅਸਲੀ ਦਿਨ ਅਸੀਂ ਇੱਕ ਸੱਚੀ ਸ਼ਰਦਾਂ ਦਿਉ ਦੇ ਸਕੀ